ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਦੀ ਜੰਗ ਅਤੇ ਚਮਕੌਰ ਦੀ ਜੰਗ ਤੋਂ ਬਾਅਦ ਦੇ ਵਿੱਚ ਜਿਸ ਵਕਤ ਚਾਰੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਸ਼ਹੀਦ ਹੋ ਜਾਂਦੇ ਆ, ਉਸ ਵਕਤ ਮਹਾਰਾਜ ਜੀ ਚੱਲਦੇ ਚੱਲਦੇ ਰਾਏਕੋਟ ਦੇ ਵਿੱਚ ਪਹੁੰਚਦੇ ਆ। ਰਾਏਕੋਟ ਦਾ ਸ਼ਾਹੂਕਾਰ ਰਾਏ ਕੱਲਾ, ਜਿਹੜਾ ਮਹਾਰਾਜ ਜੀ ਦਾ ਸੇਵਕ ਸੀ, ਜਦੋਂ ਮਹਾਰਾਜ ਜੀ ਉਸ ਕੋਲ ਪਹੁੰਚੇ ਤੇ ਉਸ ਨੇ ਨੂਰੇ ਮਾਹੀ ਨੂੰ ਸਰਹੰਦ ਭੇਜ ਕੇ ਪਤਾ ਕਰਾਇਆ ਸੀ ਵੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਏ ਅਤੇ ਤਿੰਨ ਦਿਨ ਕਲਗੀਧਰ ਪਾਤਸ਼ਾਹ ਜੀ ਦੀ ਲਗਾਤਾਰ ਰਾਏਕੋਟ ਦੇ ਵਿੱਚ ਬਹੁਤ ਸੇਵਾ ਕੀਤੀ। ਮਹਾਰਾਜ ਜੀ ਨੇ ਪ੍ਰਸੰਨ ਹੋ ਕੇ ਰਾਏ ਕੱਲੇ ਨੂੰ, ਇਹ ਜੋ ਤੁਸੀਂ ਸੁਰਾਹੀ ਦੇਖ ਰਹੇ, ਇਹਨੂੰ ਗੰਗਾ ਸਾਗਰ ਕਹਿੰਦੇ ਆ, ਇਹ ਗੰਗਾ ਸਾਗਰ ਉਹਨਾਂ ਨੂੰ ਬਖਸ਼ਿਸ਼ ਦੇ ਵਜੋਂ ਦਿੱਤਾ। ਉਹਨਾਂ ਦੀ ਅੱਜ ਨੌਵੀਂ ਪੀੜ੍ਹੀ ਦੇ ਕੋਲ ਇਹ ਗੰਗਾ ਸਾਗਰ ਅੱਜ ਤੱਕ ਸੰਭਾਲਿਆ ਪਿਆ ਏ। ਇਹ ਸੰਗਤ ਨੂੰ ਦਰਸ਼ਨ ਕਰਾਉਣ ਵਾਸਤੇ ਆਏ ਨੇ।